ਆ ਜੋ ਪਿੰਡ ਹੈ, ਪਿੰਡ ਮਸ਼ਹੂਰ ਕਿਉਂ ਹੈ ਇੰਨਾ? ਇਹਦੇ ਬਾਰੇ ਬਸ ਤੁਸੀਂ ਕਮੈਂਟ ਕਰਨਾ ਹੈ ਕਿ ਪਿੰਡ ਮਸ਼ਹੂਰ ਕਿਉਂ ਹੈ। ਇਹ ਪਿੰਡ ਮਸ਼ਹੂਰ ਬਹੁਤ ਜ਼ਿਆਦਾ ਹੈ ਔਰ ਸੁਰਖੀਆਂ 'ਚ ਰਹਿੰਦਾ ਪਿੰਡ, ਕਾਰਨ ਕੀ ਹੈ? ਬਸ ਤੁਸੀਂ ਇਹੀ ਕਮੈਂਟ ਕਰਨਾ ਹੈ। ਔਰ ਇਹ ਭਰਾ ਲੰਬੇ ਸਮੇਂ ਤੋਂ ਬਸ ਇਹੀ ਰੇੜਕਾ ਲਗਾ ਕੇ ਰੱਖਦਾ ਹੈ ਕਿ ਸਾਡਾ ਪਿੰਡ ਜਿਹੜਾ ਉਹ ਇਸ ਵੇਲੇ ਸਿਖਰਾਂ ਤੇ ਜਾ ਰਿਹਾ, ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਸਾਡਾ ਪਿੰਡ। ਆਏ ਦਿਨ ਇੱਥੇ ਦੁਨੀਆ ਦਾ ਇਕੱਠ ਜਿਹੜਾ ਹੁੰਦਾ ਹੀ ਰਹਿੰਦਾ, ਆਏ ਦਿਨ ਇੱਥੇ ਕੋਈ ਨਾ ਕੋਈ ਨਵਾਂ ਵਾਕਿਆ ਵੇਖਣ ਨੂੰ ਮਿਲ ਜਾਂਦਾ। ਔਰ ਕਾਰਨ ਕੀ ਹੈ, ਕਿਉਂ ਪਿੰਡ ਮਸ਼ਹੂਰ ਹੈ? ਪੜ੍ਹੇ ਲਿਖੇ ਜ਼ਿਆਦਾ ਨੇ ਜਾਂ ਇੱਥੇ ਭਲਵਾਨ ਜ਼ਿਆਦਾ ਨੇ ਤਾਂ ਜਾਂ ਫਿਰ ਇੱਥੇ ਨਸ਼ੇੜੀ ਜ਼ਿਆਦਾ ਨੇ? ਇਹ ਕਮੈਂਟ ਜ਼ਰੂਰ ਕਰਨਾ ਹੈ, ਕਿਉਂ ਮਸ਼ਹੂਰ ਹੈ ਪਿੰਡ? ਬਸ ਇਹ ਜਾਣਕਾਰੀ ਚਾਹੀਦੀ ਹੈ। ਇਹ ਭਰਾ ਜਿੰਨੀ ਆਵਾਜ਼ ਚੱਕ ਰਿਹਾ, ਲੇਕਿਨ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਕਿਉਂ, ਕੋਈ ਹੱਲ ਹੋਵੇਗਾ ਜਾਂ ਨਹੀਂ, ਇਹਦੇ ਬਾਰੇ ਤੁਸੀਂ ਜਾਣਕਾਰੀ ਦੇਣੀ ਹੈ ਔਰ ਕਮੈਂਟ ਜ਼ਰੂਰ ਕਰਨਾ ਹੈ। ਆਹ ਖਬਰ ਪੂਰੀ ਜ਼ਰੂਰ ਵੇਖਣੀ ਹੈ, ਆਹ ਪੂਰੀ ਖਬਰ ਵੇਖਣੀ ਹੈ। ਹੋਰ ਵੀ ਖਬਰ ਤੁਹਾਨੂੰ ਵਿਖਾਉਂਦੇ ਆ ਔਰ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜਿੰਨੀ ਹੋ।
ਪੜ੍ਹੇ ਲਿਖੇ ਤੇ ਪਿੱਛੇ ਰਹਿ ਗਏ। ਪਹਿਲਾਂ ਤੇ ਪੜ੍ਹੇ ਲਿਖੇ ਬੰਦਿਆਂ ਵਾਸਤੇ ਮਸ਼ਹੂਰ ਸੀ, ਹੁਣ ਪੜ੍ਹੇ ਲਿਖੇ ਪਿੱਛੇ ਰਹਿ ਗਏ, ਹੁਣ ਨਸ਼ਿਆਂ ਦੇ ਵਜੋਂ ਜਾਣਿਆ ਜਾਂਦਾ ਜੀ ਇਹ। ਹੁਣ ਨਸ਼ਿਆਂ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਇਹ ਪੂਰੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹਲੇ ਚਿੱਟੇ ਦੇ ਨੰਬਰ ਤੇ, ਤੇ ਮੌਤਾਂ ਵੀ ਸਾਰਿਆਂ ਨਾਲੋਂ ਵੱਧ ਇੱਥੇ ਓਵਰਡੋਜ਼ ਨਾਲ ਹੋ ਰਹੀਆਂ।
ਮੰਗ ਕੀ ਕਰ?
ਮੰਗ ਇਹੀ ਕਰਨੇ ਆ ਪੁਲਿਸ ਪ੍ਰਸ਼ਾਸਨ ਕੋ ਵੀ ਅਨਲੀਗਲ ਬੰਦੇ ਆ ਜਿਹੜੇ ਪ੍ਰਵਾਸੀ ਆ, ਜਿਹੜੇ ਸਿਰਫ ਇੱਕ ਨਸ਼ੇ ਦੇ ਮਾਰੇ ਇੱਥੇ ਅੰਨੇ ਆ ਰਹੇ ਆ, ਅਨਲੀਗਲ ਰਹਿ ਰਹੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਨਸ਼ਿਆਂ ਨੂੰ ਠੱਲ ਪਾਈ ਜਾਵੇ ਤੇ ਇਹੋ ਜਿਹੇ ਜਿਹੜੀਆਂ ਅਨਲੀਗਲ ਮੌਤਾਂ ਹੋ ਰਹੀਆਂ ਓਵਰਡੋਜ਼ ਨਾਲ, ਜਿਹੜੀਆਂ ਪਿਛਲੇ ਦੋ ਤਿੰਨ ਮਹੀਨਿਆਂ 'ਚ ਬਹੁਤ ਜ਼ਿਆਦਾ ਹੋਈਆਂ, ਉਹਨਾਂ ਦੀ ਜਿਹੜੀ ਸਾਰੀ ਵੈਰੀਫਿਕੇਸ਼ਨ ਕਰਕੇ ਉਹ ਬੰਦਿਆਂ ਦੇ ਜਿਹੜੇ ਚਿੱਟਾ ਵੇਚ ਰਹੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਏ।
ਸਰਚ ਅਭਿਆਨ ਬੜੇ ਚੱਲੇ ਸੀ ਤੁਹਾਡੇ ਵਾਂਖੇ 'ਚ?
ਨਹੀਂ ਜੀ, ਸਰਚ ਅਭਿਆਨ ਚੱਲਿਆ, ਉਹ ਸਿਰਫ ਇੱਕ ਜਾਂ ਦੋ ਦਿਨ ਚੱਲਦਾ, ਅਗਲੇ ਦਿਨ ਫਿਰ ਉਹੀ ਹਾਲ ਹੋ ਜਾਂਦਾ। ਇੱਕ ਜਾਂ ਦੋ ਦਿਨ ਦਾ ਹੁੰਦਾ ਪ੍ਰੋਸੀਜਰ ਸਾਰਾ ਉਹ।
ਤੁਹਾਡੇ ਕਹਿਣ ਮੁਤਾਬਕ ਇੱਥੇ ਬਹੁਤ ਜ਼ਿਆਦਾ ਇਹੋ ਜਿਹੇ?
ਬਹੁਤ ਜ਼ਿਆਦਾ ਜੀ, ਇਹੋ ਜਿਹੇ ਜਿਹੜੇ ਓਵਰਡੋਜ਼ ਨਾਲ ਮੌਤਾਂ ਬਹੁਤ ਹੋ ਰਹੀਆਂ, ਅਨਲੀਗਲ ਬੰਦੇ ਬਹੁਤ ਆ ਜੀ। ਸਕੂਲ ਤੇ ਇਹ ਹੈ ਜੀ, ਬੱਚੇ ਛੋਟੇ ਛੋਟੇ ਤੇ ਸਿੱਖਿਆ ਲੈਣ ਆਉਂਦੇ ਆ ਜੀ, ਪਰ ਰਾਹ ਦੇ ਵਿੱਚ ਇਹੋ ਜਿਹੇ ਕਹਿਣ ਦਾ ਮਤਲਬ ਵੀ ਇਨਸੀਡੈਂਟ ਹੁੰਦੇ ਆ ਵੀ ਜਿਹੜੇ ਸ਼ਰਾਬ ਪੀ ਕੇ ਜਾਂ ਚਿੱਟਾ ਪੀ ਕੇ ਓਵਰਡੋਜ਼ ਨਾਲ ਡਿੱਗੇ ਹੁੰਦੇ ਆ, ਉਹ ਬੱਚੇ ਸਵੇਰੇ ਸਵੇਰੇ ਵੇਖ ਰਹੇ ਆ ਵੀ ਆ ਕੀ ਹੋਇਆ ਪਿਆ। ਇਹ ਬੱਚੇ ਸਵੇਰੇ ਸਵੇਰੇ ਵੇਖ ਰਹੇ ਆ, ਇੱਥੇ ਜਾਮ ਲੱਗ ਗਿਆ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਪਿੰਡ ਵਾਂਖਾ ਦੇ ਵਿੱਚ ਇਹ ਥੋੜਾ ਜਿਹਾ ਸੁਧਾਰ ਹੋਏ ਇਹ ਚੀਜ਼ ਦਾ, ਨਸ਼ਿਆਂ ਦਾ।
ਲੱਗਦਾ ਵਾਂਖੇ ਦਾ ਸੁਧਾਰ ਹੋਏਗਾ?
ਨਹੀਂ ਜੀ, ਜੇ ਉਮੀਦ ਤਾਂ ਨਹੀਂ ਲੱਗਦੀ, ਕਿਉਂਕਿ ਇੱਥੇ ਕਮੇਟੀਆਂ ਵੀ ਬਣ ਕੇ ਹੋ ਗਈਆਂ, ਸਾਰਾ ਕੁਝ ਪਿੰਡ ਦੇ ਲੋਕਲ ਬੰਦਿਆਂ ਨੇ, ਆਮ ਬੰਦਿਆਂ ਨੇ ਬਹੁਤ ਜ਼ੋਰ ਲਾਇਆ, ਪਰ ਫਿਰ ਪਰਨਾਲਾ ਉੱਥੇ ਦੇ ਉੱਥੇ ਰਹਿੰਦਾ ਜੀ।
ਤੁਹਾਡੀ ਸਰਕਾਰ ਆਈ ਸੀ ਬਦਲਾਅ ਵਾਲੀ, ਉਹਨੇ ਕਿੰਨਾ ਕੁ ਬਦਲਾਅ ਕੀਤਾ?
ਨਹੀਂ ਜੀ, ਬਦਲਾਅ ਜਿੱਦਾਂ ਪਹਿਲਾਂ ਚੱਲਦਾ ਸੀ ਉਦਾਂ ਚੱਲਣ ਡਿਆ ਸਾਰਾ ਹਿਸਾਬ ਕਿਤਾਬ, ਉਦਾਂ ਹੀ ਚੱਲ ਰਿਹਾ।
ਸਰਕਾਰ ਨੇ ਵੀ ਕੁਝ ਨਹੀਂ ਕੀਤਾ?
ਨਹੀਂ, ਇਹ ਹਾਲਾਤ ਉਦਾਂ ਹੀ ਆ ਜੀ, ਅਜੇ ਹਾਲਾਤ ਉਦਾਂ ਹੀ ਆ ਜੀ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ। ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ ਪੰਜ ਛੇ ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ, ਨਾ ਕੋਈ ਨਾਂ ਪਤਾ ਇਹਦਾ ਪਤਾ ਕਿਸੇ ਨੂੰ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਦਾ ਕਿੱਥੋਂ ਨਹੀਂ।
ਅੱਜ ਇਹ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆ ਰਹਿੰਦਾ ਸੀ ਸੜਕਾਂ ਛੁੜਕਾਂ ਦੇ, ਇਹਦੇ ਵਿੱਚ ਨਾਲੇ 'ਚ ਡਿੱਗ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਆ।
ਇਹ ਲੱਗਦਾ ਹੈ ਕਿ ਪੂਰਾ ਹੋ ਗਿਆ?
ਇਹ ਪੂਰਾ ਹੋ ਗਿਆ ਜੀ, ਇਹ ਰਾਤ ਦਾ ਆਕੜ ਗਿਆ ਸਰੀਰ ਇਹਦਾ ਪਏ ਦਾ ਵਿੱਚ ਨਾਲੇ ਦੇ ਵਿੱਚ।
ਇਹਦੀ ਰਿਹਾਇਸ਼ ਦੇ ਅੰਦਰ ਕਿ ਜਾਂ ਕਿੱਥੇ, ਕਹਿੰਦੇ ਦੁਕਾਨ ਦੇ ਅੰਦਰ ਹੀ ਰਹਿੰਦਾ?
ਨਹੀਂ ਜੀ, ਇਹਦਾ ਇੱਕ ਟਿਕਾਣਾ ਨਹੀਂ, ਇਹ ਕੋਈ ਦਸ ਦਿਨ ਉੱਥੇ ਤੇ ਦਸ ਦਿਨ ਉੱਥੇ, ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ। ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ, ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਸਾਡੇ ਪਿੰਡ 'ਚ, ਕਿਉਂਕਿ ਇੱਥੇ ਨਸ਼ਾ ਜਿਹੜੀ ਫੈਸਿਲਿਟੀ ਹੈ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਅਨਲੀਗਲ ਸ਼ਰਾਬ ਵੀ, ਚਿੱਟਾ ਵੀ, ਹਰ ਚੀਜ਼ ਮਿਲਦੀ ਹੈ ਇੱਥੇ ਜੀ ਸਾਡੇ ਪਿੰਡ ਅਵਾਂਖਾ ਦੇ ਵਿੱਚ।
ਅਵਾਂਖਾ ਨਸ਼ੇ ਵਿੱਚ ਵੀ ਮਸ਼ਹੂਰ ਹੈ ਤੇ ਪੋਲੀਟੀਕਲ 'ਚ ਵੀ ਮਸ਼ਹੂਰ ਹੈ।
ਹਾਂਜੀ, ਪੋਲੀਟੀਕਲ ਮਸ਼ਹੂਰ ਆ। ਦੂਸਰਾ ਨੰਬਰ ਅਸੀਂ ਇਹ ਮੰਗ ਕਰਦੇ ਵੀ ਇਹਦੇ ਵਰਗੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ, ਅਵਾਂਖੇ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ। ਅਸੀਂ ਪੁਲਿਸ ਕੋਲ ਮੰਗ ਕਰਨੇ ਵੀ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਅਵਾਂਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ, ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਏ, ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਦੇ ਮਾਰੇ ਇੱਥੇ ਰਹਿੰਦੇ ਆ।
ਤੇ ਹੁਣ ਤੁਸੀਂ ਕਿਵੇਂ ਵੇਖਦੇ ਹੋ ਕਿ ਕੱਲ ਵੀ ਇੱਕ ਡੈੱਡ ਬੋਡੀ ਦੀਨਾ ਨਗਰ ਵਿੱਚ ਮਿਲੀ ਹੈ?
ਹਾਂ, ਅਸੀਂ ਤੇ ਇਹ ਸਾਰਾ ਨਸ਼ਿਆਂ ਦਾ ਜੀ ਕਰਨੇ ਆ ਜੀ। ਸਾਡੇ ਪਿੰਡ 'ਚ ਕਿਉਂ ਗਾੜਾ ਨਸ਼ਿਆਂ ਦਾ ਚਿੱਟੇ ਦਾ, ਤੇ ਅਸੀਂ ਤੇ ਸਾਡੇ ਪਿੰਡ 'ਚ ਚੋਰੀ ਵੀ ਇੰਨੀ ਹੋ ਰਹੀ ਹੈ ਵੀ ਘਰ ਘਰ ਚੋਰੀ ਹੋ ਰਹੀ ਹੈ, ਸਿਰਫ ਇਹ ਲੋਕਾਂ ਦੇ ਵਾਰ ਹੋ ਰਹੇ ਨਸ਼ੇ ਦੇ ਕਾਰਨ ਹੋ ਰਹੀ ਆ ਅੱਜ।
ਅਵਾਂਖਾ ਤੁਸੀਂ ਕੀ ਕਹਿੰਦੇ ਹੋ, ਪੜ੍ਹੇ ਲਿਖੇ ਲੋਕਾਂ ਕਰਕੇ ਮਸ਼ਹੂਰ ਹੈ ਜਾਂ ਨਸ਼ੇ ਵਾਲਿਆਂ ਕਰਕੇ?
ਨਹੀਂ ਜੀ।